ਇਸ ਦੁਨੀਆ ਦੇ ਵਿੱਚ ਕਈ ਵਾਰ ਅਸੀਂ ਦੇਖਦੇ ਹਾਂ, ਕੁਝ ਇਨਸਾਨ ਤਾਂ ਆਪਣੀਆਂ ਤਕਦੀਰਾਂ ਨੂੰ ਅਤੇ ਲੇਖਾਂ ਨੂੰ ਹੀ ਦੋਸ਼ ਦਿੰਦੇ ਰਹਿੰਦੇ ਨੇ, ਪਰ ਕੁਝ ਇਨਸਾਨ ਐਸੇ ਹੁੰਦੇ ਆ ਜਿਹੜੇ ਕਿ ਉਸ ਮਾਲਕ ਦੇ ਬਣਾਏ ਹੋਏ ਹੁਕਮ ਦੇ ਅੰਦਰ, ਮਰਿਆਦਾ ਦੇ ਅੰਦਰ ਤੇ ਉਹਦੀ ਬਖਸ਼ੀ ਹੋਈ ਸ਼ਕਤੀ ਜਿਹੜੀ ਹੈ ਉਸ ਦੇ ਨਾਲ ਆਪਣੇ ਤਕਦੀਰਾਂ ਤੇ ਲੇਖਾਂ ਨੂੰ ਬਦਲ ਲੈਂਦੇ ਨੇ। ਤੇ ਇਸ ਦੇ ਵਿੱਚ ਅਸੀਂ ਜੋ ਹੁਣ ਇਸ ਵੇਲੇ ਦੇਖ ਰਹੇ ਹਾਂ, ਇਸ ਮਾਤਾ ਜੀ, ਮਾਤਾ ਹਰਬੰਸ ਕੌਰ ਜੀ, ਜਿਹੜੀ ਕਿ ਇਸ ਵੇਲੇ ਆਪਣੇ ਇੱਕ ਸਰਬ ਸਾਂਝੇ ਪਰਿਵਾਰ, ਵੱਡੇ ਪਰਿਵਾਰ ਦੇ ਵਿੱਚ ਆਪਣੇ ਦਿਨ ਦੀ ਜਿਹੜੀ ਸ਼ੁਰੂਆਤ ਕਰਦੀ ਹੈ, ਉਸ ਦੇ ਵਿੱਚ ਕਦੇ ਝੂਲੇ ਵੀ ਝੂਲਦੀ ਹੈ ਤੇ ਕਦੇ ਦੂਜਿਆਂ ਨਾਲ ਮਿਲ ਕੇ ਬਹੁਤ ਆਪਣੇ ਐਕਸਪੀਰੀਅੰਸ ਵੀ ਸ਼ੇਅਰ ਕਰਦੀ ਹੈ ਤੇ ਕਿਤੇ ਆਪਣਾ ਹੱਥ ਵੀ ਵਟਾਉਂਦੀ ਹੈ, ਜਿਸ ਦੇ ਵਿੱਚ ਦਾਲ ਸਬਜ਼ੀ ਕੁਛ ਵੀ ਐਸੀਆਂ ਜੋ ਉਹਨਾਂ ਨੂੰ ਉਹਨਾਂ ਦੀ ਸਫਾਈ ਕਰਨੀ ਹੈ। ਮਤਲਬ ਜੋ ਤੁਸੀਂ ਦੇਖ ਰਹੇ ਹੋ, ਮਤਲਬ ਕਿੰਨੀ ਇੱਕ ਵਧੀਆ ਤਰੀਕੇ ਨਾਲ ਰਲ ਮਿਲ ਕੇ ਆਪਣੀ ਜ਼ਿੰਦਗੀ ਦਾ ਜੋ ਸਮਾਂ ਹੈ ਉਹਨੂੰ ਸਫਲ ਕਰ ਰਹੇ ਹੈ, ਕਿਉਂਕਿ ਪਾਸ ਤਾਂ ਸਾਰੇ ਕਰਦੇ ਹੈ, ਪਰ ਕੁਝ ਲੋਕ ਹੁੰਦੇ ਆ ਉਹਨਾਂ ਦੇ ਕੰਮ ਜਿਹੜੇ ਆ ਆਪਣੀ ਜ਼ਿੰਦਗੀ ਦਾ ਕੋਈ ਮਾਇਨਾ ਜਿਹੜਾ ਉਹ ਮਾਇਨੇ ਬਣਾ ਦਿੰਦੇ ਆ। ਤੇ ਪਰ ਜੋ ਆਪਾਂ ਦੇਖ ਰਹੇ ਹਾਂ ਬੀਬੀ ਹਰਬੰਸ ਕੌਰ ਜੀ ਨੂੰ, ਇਹ ਵੀ ਇੱਕ ਦਿਨ ਜ਼ਿੰਦਗੀ ਦੇ ਵਿੱਚ ਕੋਈ ਐਸਾ ਐਕਸੀਡੈਂਟ ਹੋਇਆ ਤੇ ਜਿਸ ਦੇ ਨਾਲ ਇਹ ਬੈਠਣ ਖੜਨ ਤੋਂ ਅਸਮਰੱਥ ਹੋ ਚੁੱਕੇ ਸੀ। ਇਹਨਾਂ ਨੂੰ ਸਹਾਰਾ ਚਾਹੀਦਾ ਸੀ ਬਹੁਤ, ਤੇ ਉਮਰ ਵੱਡੀ ਹੋਣ ਕਰਕੇ, ਸਿਰ ਤੇ ਮਾਂ-ਬਾਪ ਨਾ ਹੋਣ ਕਰਕੇ ਕੋਸ਼ਿਸ਼ ਕਰਦੇ ਸੀ ਇਹਨਾਂ ਦੇ ਜੋ ਭਰਾ ਤੇ ਭੈਣ ਕੁਝ ਹੈਲਪ ਕਰਨ ਦੀ, ਪਰ ਉਹਨਾਂ ਦੀ ਵੀ ਉਮਰ ਵਡੇਰੀ ਹੋਣ ਕਰਕੇ ਉਹਨਾਂ ਦੇ ਵੀ ਜਿਹੜੇ ਹਾਲਾਤ ਸੀ ਬਿਲਕੁਲ ਇਜਾਜ਼ਤ ਨਹੀਂ ਸੀ ਦਿੰਦੇ। Prabh Aasra ਸੰਸਥਾ ਦੇ ਵਿੱਚ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਦਾਖਲ ਹੋਏ ਤੇ ਮਾਲਕ ਦੀ ਕਿਰਪਾ ਨਾਲ ਤੇ Prabh Aasra ਸੰਸਥਾ ਦੇ ਹਸਪੀਟਲ ਦੇ ਵਿੱਚ ਜਦੋਂ ਇਹਨਾਂ ਦਾ ਇਲਾਜ ਚੱਲਿਆ ਤਾਂ ਉਸ ਦੇ ਨਾਲ ਬੜੀ ਜਲਦੀ ਇੰਪਰੂਵ ਹੋ ਕੇ ਫਿਰ ਹੁਣ ਅੱਜ ਕਿਵੇਂ ਆਦਰ ਸਤਿਕਾਰ ਦੇ ਨਾਲ ਜਿਹੜੀ ਜ਼ਿੰਦਗੀ ਜੀ ਰਹੇ ਹਾਂ, ਤੁਸੀਂ ਇਸ ਤੋਂ ਆਪਾਂ ਦੇਖ ਸਕਦੇ ਹਾਂ, ਸਬਕ ਲੈ ਸਕਦੇ ਹਾਂ ਕਿ ਕਿੱਦਾਂ ਜਿਹੜਾ ਐਨਵਾਇਰਮੈਂਟ ਹੈਗਾ ਇਨਸਾਨ ਨੂੰ, ਸੰਗਤ ਜਿਹੜੀ ਹੈ ਇਨਸਾਨ ਨੂੰ ਕਿਵੇਂ ਬਦਲ ਦਿੰਦੀ ਹੈ ਤੇ ਸਪੋਰਟ ਇਨਸਾਨ ਨੂੰ ਕਿਵੇਂ ਬਦਲ ਦਿੰਦੀ ਹੈ। ਕਿਉਂਕਿ ਜਿਹੜੀ ਸੰਗਤ ਹੈ, ਵਾਤਾਵਰਨ ਹੁੰਦਾ, ਐਨਵਾਇਰਮੈਂਟ ਹੁੰਦਾ, ਉਸ ਦੇ ਵਿੱਚੋਂ ਜਿਹੋ ਜਿਹੇ ਉਸ ਦੇ ਵਿੱਚ ਵਿਚਾਰ ਹੁੰਦੇ ਆ, ਜਿਹੋ ਜਿਹੀਆਂ ਭਾਵਨਾਵਾਂ ਹੁੰਦੀਆਂ, ਇਨਸਾਨ ਦੇ ਵਿਚਾਰ ਵੀ ਉਦਾਂ ਦੇ ਹੀ ਬਣਦੇ ਆ। ਉਹਨਾਂ ਵਿਚਾਰਾਂ ਦੇ ਆਧਾਰ ਦੇ ਉੱਤੇ ਫਿਰ ਮਨੁੱਖ ਜਿਵੇਂ ਜਿਵੇਂ ਫਿਰ ਕਰਮ ਕਰਦਾ ਚਲਾ ਜਾਂਦਾ ਹੈ ਤੇ ਉਸ ਦੇ ਵਿੱਚ ਉਹ ਕੁਦਰਤੀ ਜਿਹੜੇ ਉਹਦੇ ਲੇਖ ਤਕਦੀਰਾਂ ਬਦਲਦੀਆਂ ਤੇ ਜੀਵਨ ਜਿਹੜਾ ਹੈਗਾ ਉਹਦਾ ਸੁਖੀ ਤੇ ਖੁਸ਼ਹਾਲ ਬਣਦਾ ਚਲਿਆ ਜਾਂਦਾ ਹੈ। ਕਿਉਂਕਿ ਇਸ ਦੇ ਵਿੱਚ ਗੁਰਬਾਣੀ, ਗੁਰੂ ਸਾਹਿਬ ਨੇ ਬੜਾ ਕਲੀਅਰਲੀ ਲਿਖਿਆ ਗੁਰਬਾਣੀ ਦੇ ਵਿੱਚ ਕਿ ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ। ਤੇ ਅਕਸਰ ਹੀ ਮਤਲਬ ਆਪਾਂ ਦੇਖਦੇ ਹਾਂ ਕਿ ਜੇਕਰ ਕੁਝ ਬੰਦੇ ਇਸ ਚੀਜ਼ ਦੀ ਕੰਪਲੇਂਟ ਕਰ ਦਿੰਦੇ ਆ ਕਿ ਮੇਰੇ ਤਾਂ ਲੇਖਾਂ ਵਿੱਚ ਹੀ ਨਹੀਂ, ਤਕਦੀਰਾਂ ਵਿੱਚ ਹੀ ਨਹੀਂ, ਪਰ ਮੈਨੂੰ ਲੱਗਦਾ ਜਦੋਂ ਬੰਦੇ ਦੇ ਅੰਦਰ ਹੌਸਲਾ ਹੁੰਦਾ ਹੈ ਤੇ ਪਰਮਾਤਮਾ ਦਾ ਸਹਾਰਾ ਤਾਂ ਹਮੇਸ਼ਾ ਸਾਰਿਆਂ ਦੇ ਸਿਰ ਤੇ ਹੁੰਦਾ। ਸਤਿਗੁਰ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ, ਇੱਕ ਨਦਰ ਕਰ ਵੇਖੈ ਸਭ ਉੱਪਰ, ਜੇਹਾ ਭਉ ਤੇਹਾ ਫਲ ਪਾਈਐ। ਆਪਣੀਆਂ ਭਾਵਨਾਵਾਂ ਸਹੀ ਹੋਣੀ ਚਾਹੀਦੀਆਂ, ਆਪਣੇ 'ਚ ਹਿੰਮਤ ਹੋਣੀ ਚਾਹੀਦੀ ਹੈ। ਮਾਲਕ ਦੀ ਕਿਰਪਾ ਦੇ ਨਾਲ ਆਪਾਂ ਆਪਣੀਆਂ ਸਮੱਸਿਆਵਾਂ ਦੇ ਉੱਤੇ ਜਿੱਤ ਪ੍ਰਾਪਤ ਕਰਕੇ ਫਿਰ ਦੁਬਾਰਾ ਜਿਹੜੀ ਹੈ ਸੁਖੀ ਤੇ ਖੁਸ਼ਹਾਲ ਜ਼ਿੰਦਗੀ ਜੀ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।